ਸਤਿ ਸ਼੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਇੱਕ ਹੋਰ ਪੰਜਾਬੀ ਕਹਾਣੀ ਦੇ ਨਾਲ। ਉਮੀਦ ਕਰਦੀ ਹਾਂ ਅੱਜ ਵਾਲੀ ਕਹਾਣੀ ਨੂੰ ਤੁਸੀਂ ਬਹੁਤ ਪਿਆਰ ਦਿਓਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਹਾਣੀ। ਬਹੁਤ ਸਾਰੀਆਂ ਭੈਣਾਂ ਨੇ ਤੁਹਾਡੇ ਨਾਲ ਆਪਣੀ ਜ਼ਿੰਦਗੀ ਦੀ ਕਹਾਣੀ ਸਾਂਝੀ ਕੀਤੀ। ਮੇਰਾ ਵੀ ਦਿਲ ਕੀਤਾ ਕਿਉਂ ਨਾ ਮੈਂ ਆਪਣੀ ਜ਼ਿੰਦਗੀ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਾਂ। ਸ਼ਾਇਦ ਮੇਰੀ ਕਹਾਣੀ ਸੁਣ ਕੇ ਬਹੁਤ ਸਾਰੇ ਭੈਣ ਭਰਾਵਾਂ ਦੀ ਜ਼ਿੰਦਗੀ ਖਰਾਬ ਹੋਣ ਤੋਂ ਬਚ ਜਾਵੇ। ਮੇਰਾ ਨਾਮ ਗੋਪੀ ਹੈ। ਸਾਡਾ ਸਾਂਝਾ ਪਰਿਵਾਰ ਸੀ। ਮੇਰਾ ਡੈਡੀ ਤੇ ਤਾਇਆ ਦੋਨੇ ਇਕੱਠੇ ਰਹਿੰਦੇ ਸੀ। ਮੇਰੀ ਮੰਮੀ ਤੇ ਮੇਰੀ ਤਾਈ ਦੀ ਵੀ ਬੜੀ ਬਣਦੀ ਸੀ। ਉਹਨਾਂ ਨੇ ਕਦੇ ਇੱਕ ਦੂਜੀ ਨਾਲ ਲੜ ਕੇ ਨਹੀਂ ਵੇਖਿਆ ਸੀ। ਮੇਰੇ ਤਾਏ ਦੇ ਇੱਕ ਮੁੰਡਾ ਤੇ ਇੱਕ ਕੁੜੀ ਸੀ। ਮੈਂ ਇਕੱਲਾ ਭਰਾ ਸੀ। ਮੇਰੇ ਤਾਏ ਦੀ ਕੁੜੀ ਦਾ ਵਿਆਹ ਹੋ ਗਿਆ ਸੀ। ਜਦੋਂ ਮੇਰੇ ਤਾਏ ਦੇ ਮੁੰਡੇ ਦਾ ਵਿਆਹ ਹੋਇਆ ਸੀ, ਉਦੋਂ ਮੈਂ 19 ਕੁ ਸਾਲ ਦਾ ਸੀ। ਤਾਏ ਦੇ ਮੁੰਡੇ ਦੇ ਵਿਆਹ ਵੇਲੇ ਉਸ ਦੀ ਉਮਰ 28 ਸਾਲ ਦੀ ਸੀ। ਉਹ ਸਾਡੇ ਸਾਰਿਆਂ ਵਿੱਚੋਂ ਵੱਡਾ ਸੀ। ਤਾਏ ਦੀ ਕੁੜੀ ਦੀ ਤਾਂ ਉਮਰ ਛੋਟੀ ਸੀ, ਪਰ ਉਹਦਾ ਵਿਆਹ ਡੈਡੀ ਹੋਰਾਂ ਨੇ ਪਹਿਲਾਂ ਕਰ ਦਿੱਤਾ, ਕਿਉਂਕਿ ਮੇਰਾ ਡੈਡੀ ਤੇ ਤਾਇਆ ਕਹਿੰਦੇ ਸੀ ਕਿ ਆਪਾਂ ਕੁੜੀ ਨੂੰ ਸਾਂਝੇ ਘਰ ਵਿੱਚ ਹੀ ਵਿਆਹਾਂਗੇ, ਫਿਰ ਭਾਵੇਂ ਅੱਡ ਹੋ ਜਾਈਏ, ਜਿੰਨਾ ਚਿਰ ਕੁੜੀ ਨਹੀਂ ਵਿਆਹੀਦੀ ਓਨਾ ਚਿਰ ਆਪਾਂ ਇਕੱਠੇ ਰਹਾਂਗੇ। ਭਾਈ ਬੇਗਾਨੀਆਂ ਧੀਆਂ ਦਾ ਕੀ ਆ। ਇਹਨਾਂ ਦੋਨਾਂ ਨੇ ਤਾਂ ਦਰਾਣੀ ਜਠਾਣੀ ਨੇ ਕਦੇ ਸ਼ਰੀਕਣਾ ਬਣ ਕੇ ਨਹੀਂ ਦਿਖਾਇਆ। ਅੱਜ ਕੱਲ੍ਹ ਦੇ ਜਵਾਕ ਕਿਸੇ ਦੀ ਕੋਈ ਨਹੀਂ ਗੱਲ ਝੱਲ ਸਕਦੇ। ਮੇਰਾ ਤਾਇਆ ਵੀ ਕਿਸੇ ਗੱਲ 'ਤੇ ਰਾਜ਼ੀ ਨਹੀਂ ਸੀ। ਫਿਰ ਮੇਰੇ ਤਾਏ ਦੇ ਮੁੰਡੇ ਦਾ ਵਿਆਹ ਰੱਖ ਦਿੱਤਾ। ਮੇਰੇ ਤਾਏ ਦਾ ਮੁੰਡਾ ਦੁਬਈ ਚਲਾ ਗਿਆ ਸੀ। ਉੱਥੇ ਉਹ ਟਰੱਕ ਚਲਾਉਂਦਾ ਸੀ। ਉਹਨੂੰ ਦੁਬਈ ਗਏ ਨੂੰ 3 ਸਾਲ ਹੋ ਗਏ ਸੀ। ਮੇਰੇ ਤਾਏ ਦਾ ਮੁੰਡਾ ਥੋੜ੍ਹਾ ਮੋਟਾ ਤੇ ਕਾਲੇ ਰੰਗ ਦਾ ਸੀ, ਜ਼ਿਆਦਾ ਸੋਹਣਾ ਸੁਨੱਖਾ ਨਹੀਂ ਸੀ, ਤਾਂ ਹੀ ਅਜੇ ਤੱਕ ਉਹਦਾ ਵਿਆਹ ਨਹੀਂ ਹੋਇਆ ਸੀ। ਜ਼ਿਆਦਾਤਰ ਕੁੜੀਆਂ ਉਸ ਨੂੰ ਪਸੰਦ ਹੀ ਨਹੀਂ ਕਰਦੀਆਂ ਸਨ। ਫਿਰ ਇੱਕ ਰਿਸ਼ਤਾ ਆਇਆ। ਕੁੜੀ ਥੋੜ੍ਹਾ ਗਰੀਬ ਘਰ ਦੀ ਸੀ, ਪਰ ਸੋਹਣੀ ਸੁਨੱਖੀ ਬਹੁਤ ਸੀ। ਉਸ ਦੇ ਪਾਪਾ ਦੀ ਤਾਂ ਪਹਿਲਾਂ ਹੀ ਡੈਥ ਹੋ ਗਈ ਸੀ। ਉਸ ਦੀ ਮਾਂ ਨੇ ਹੀ ਉਸ ਨੂੰ ਪਾਲਿਆ ਸੀ। ਉਸ ਦੇ ਮਾਮੇ ਨੇ ਉਸ ਦਾ ਵਿਆਹ ਕਰਨਾ ਸੀ। ਉਹਨਾਂ ਨੇ ਸੋਚਿਆ ਕਿ ਚਲੋ ਚੰਗਾ ਘਰ-ਬਾਰ ਹੈ, ਕੀ ਹੋਇਆ ਜੇ ਮੁੰਡੇ ਦਾ ਰੰਗ ਕਾਲਾ ਤਾਂ। ਪਰ ਮੇਰੀ ਭਾਬੀ ਬਹੁਤ ਗੋਰੀ ਚਿੱਟੀ ਤੇ ਬਹੁਤ ਸੋਹਣੀ ਸੁਨੱਖੀ ਸੀ। ਅਸੀਂ ਤਾਂ ਉਹਨੂੰ ਫੋਟੋ ਦੇਖ ਕੇ ਹੀ ਪਸੰਦ ਕਰ ਲਿਆ ਸੀ। ਮੇਰੇ ਭਰਾ ਨੇ ਵੀ ਫੋਟੋ ਦੇਖ ਕੇ ਹੀ ਹਾਂ ਕਹਿ ਦਿੱਤੀ ਸੀ। ਉਹ ਤਾਂ ਵਿਆਹ ਤੋਂ ਸਿਰਫ ਇੱਕ ਹਫ਼ਤਾ ਪਹਿਲਾਂ ਹੀ ਇੱਧਰ ਆਇਆ ਸੀ। ਇੱਕ ਮਹੀਨੇ ਦੀ ਛੁੱਟੀ ਲੈ ਕੇ ਆਇਆ ਸੀ। ਛੁੱਟੀ ਤੋਂ ਬਾਅਦ ਉਹਨੇ ਵਾਪਸ ਹੀ ਚਲੇ ਜਾਣਾ ਸੀ। ਜਦੋਂ ਮੇਰੇ ਭਰਾ ਦਾ ਵਿਆਹ ਹੋ ਗਿਆ, ਭਾਬੀ ਘਰੇ ਆ ਗਈ। ਘਰ ਵਿੱਚ ਰੌਣਕ ਜਿਹੀ ਹੋ ਗਈ। ਮੇਰੀ ਭਾਬੀ ਨੇ ਤਾਂ ਸਾਰਿਆਂ ਨੂੰ ਆਪਣੇ ਹੱਥਾਂ 'ਤੇ ਚੁੱਕ ਲਿਆ ਸੀ। ਉਹ ਤਾਂ ਸਾਡਾ ਸਾਰਿਆਂ ਦਾ ਬਹੁਤ ਹੀ ਖਿਆਲ ਰੱਖਦੀ ਸੀ। ਉਹ ਘਰ ਦਾ ਕੰਮ ਵੀ ਆਪ ਹੀ ਕਰਦੀ ਸੀ। ਮੰਮੀ ਤੇ ਤਾਈ ਨੂੰ ਤਾਂ ਕਦੇ ਉਹਨੇ ਚੌਂਕੇ ਚੁੱਲ੍ਹੇ 'ਚ ਚੜ੍ਹਨ ਨਹੀਂ ਦਿੱਤਾ ਸੀ। ਕਹਿੰਦੀ ਸੀ, ਚੌਂਕੇ ਚੁੱਲ੍ਹੇ ਦਾ ਤਾਂ ਕੰਮ ਮੈਂ ਆਪੇ ਸਾਂਭ ਲੂੰਗੀ, ਤੁਸੀਂ ਸਿਰਫ ਬਾਹਰਲਾ ਹੀ ਕੰਮ ਦੇਖ ਲਿਆ ਕਰੋ। ਮੇਰੀ ਮੰਮੀ ਤੇ ਤਾਈ ਪਸ਼ੂਆਂ ਦੀ ਸਾਂਭ ਸੰਭਾਲ ਕਰ ਲੈਂਦੀਆਂ ਸੀ। ਭਾਬੀ ਰੋਟੀ ਟੁੱਕ ਬਣਾ ਲੈਂਦੀ। ਅਸੀਂ ਦੋਨੇ ਭਰਾ ਇਕੱਠੇ ਬੈਠ ਕੇ ਰੋਟੀ ਖਾਂਦੇ ਹੁੰਦੇ ਸੀ। ਮੈਨੂੰ ਭਾਬੀ ਦੇ ਹੱਥਾਂ ਦੀ ਰੋਟੀ ਬੜੀ ਸਵਾਦ ਲੱਗਦੀ ਸੀ।
ਭਾਬੀ ਸੁਭਾਅ ਦੀ ਵੀ ਬੜੀ ਚੰਗੀ ਸੀ। ਉਹ ਕਦੀ ਵੀ ਕਿਸੇ ਗੱਲ ਦਾ ਗੁੱਸਾ ਨਹੀਂ ਕਰਦੀ ਸੀ। ਮੇਰੀ ਭਾਬੀ ਥੋੜ੍ਹਾ ਘੱਟ ਪੜ੍ਹੀ ਲਿਖੀ ਸੀ, ਉਹਨੇ 10 ਹੀ ਪਾਸ ਕੀਤੀਆਂ ਸੀ। ਮੇਰਾ ਭਰਾ ਇੱਕ ਮਹੀਨੇ ਵਾਸਤੇ ਹੀ ਇੱਥੇ ਆਇਆ ਸੀ ਅਤੇ ਅਸੀਂ ਫਿਰ ਸਾਰੇ ਘੁੰਮਣ ਫਿਰਨ ਵਾਸਤੇ ਵੀ ਜਾਣਾ ਸੀ। ਸਾਰੀਆਂ ਰਿਸ਼ਤੇਦਾਰੀਆਂ ਵਿੱਚ ਮੇਰਾ ਭਰਾ ਮੇਰੀ ਭਾਬੀ ਨੂੰ ਮਿਲਾ ਕੇ ਲਿਆਇਆ। ਉਹ ਮੈਨੂੰ ਵੀ ਨਾਲ ਹੀ ਲੈ ਕੇ ਜਾਂਦੇ ਸੀ, ਜਿੱਥੇ ਵੀ ਜਾਂਦੇ ਮੈਂ ਨਾਲ ਹੀ ਜਾਂਦਾ ਹੁੰਦਾ ਸੀ। ਮੇਰੀ ਮੰਮੀ ਮੈਨੂੰ ਬਹੁਤ ਝਿੜਕਾਂ ਦਿੰਦੀ ਸੀ, ਕਹਿ ਦਿੰਦੀ ਸੀ, ਇਹਨਾਂ ਨੂੰ ਇਕੱਲਿਆਂ ਨੂੰ ਵੀ ਜਾਣ ਦਿਆ ਕਰ, ਹਰ ਵੇਲੇ ਇਹਨਾਂ ਦੇ ਵਿੱਚ ਹੀ ਅੜਿਆ ਰਹਿੰਦਾ। ਮੈਂ ਕਿਹਾ, ਮੰਮੀ ਫਿਰ ਕੀ ਹੋਇਆ, ਜਦੋਂ ਵੀਰੇ ਅਤੇ ਭਾਬੀ ਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਐਵੇਂ ਦੁਖੀ ਹੋਈ ਜਾਂਦੇ ਹੋ। ਸਾਡੇ ਦਿਨ ਵਧੀਆ ਲੰਘ ਰਹੇ ਸੀ। ਜਦੋਂ ਦੀ ਭਾਬੀ ਆਈ ਸੀ, ਅਸੀਂ ਬੜੇ ਖੁਸ਼ ਸੀ। ਫਿਰ ਵੀਰੇ ਦੇ ਬਾਹਰ ਜਾਣ ਦਾ ਟਾਈਮ ਆ ਗਿਆ। ਭਾਬੀ ਉਦੋਂ ਉਦਾਸ ਜਿਹੀ ਰਹਿਣ ਲੱਗ ਪਈ। ਮੈਂ ਭਾਬੀ ਨੂੰ ਪੁੱਛਦਾ ਹੁੰਦਾ ਸੀ, ਭਾਬੀ ਤੁਹਾਡੇ ਵੀਰੇ ਬਿਨਾਂ ਤੁਹਾਡਾ ਦਿਲ ਨਹੀਂ ਲੱਗਿਆ? ਭਾਬੀ ਅੱਗੋਂ ਮੱਠਾ ਜਿਹਾ ਮੁਸਕਰਾ ਪੈਂਦੀ। ਮੈਨੂੰ ਪਤਾ ਸੀ ਕਿ ਇੱਕ ਘਰਵਾਲੀ ਨੂੰ ਆਪਣੇ ਘਰ ਵਾਲੇ ਤੋਂ ਰਹਿਣਾ ਕਿੰਨਾ ਔਖਾ ਹੈ, ਉੱਪਰੋਂ ਨਵਾਂ-ਨਵਾਂ ਵਿਆਹ ਹੋਇਆ ਸੀ। ਪਰ ਫਿਰ ਵੀ ਭਾਬੀ ਨੇ ਸਾਡੇ ਪਰਿਵਾਰ ਵਿੱਚ ਐਡਜਸਟਮੈਂਟ ਕਰ ਹੀ ਲਈ ਸੀ। ਜਦੋਂ ਵੀਰਾ ਬਾਹਰ ਚਲਾ ਗਿਆ ਤਾਂ ਮੈਨੂੰ ਤਾਂ ਜਾਣੀ ਖੁੱਲ੍ਹ ਹੀ ਮਿਲ ਗਈ ਸੀ। ਭਾਬੀ ਦੇ ਨਾਲ ਹੁਣ ਮੈਂ ਫੁੱਲ ਇੰਜੋਏ ਕਰਿਆ ਕਰੂੰਗਾ। ਮੈਂ ਸੋਚਦਾ ਸੀ ਭਾਬੀ ਦੇ ਨਾਲ ਗੱਲਾਂ ਬਾਤਾਂ ਮਾਰਿਆ ਕਰੂੰਗਾ, ਪਰ ਮੇਰੀ ਮੰਮੀ ਮੈਨੂੰ ਹਮੇਸ਼ਾ ਹੀ ਟੋਕਦੀ ਰਹਿੰਦੀ ਕਿ ਐਵੇਂ ਬਹੂ ਦੇ ਜ਼ਿਆਦਾ ਨੇੜੇ ਨਾ ਜਾਇਆ ਕਰ, ਜੇ ਕੱਲ੍ਹ ਨੂੰ ਕੋਈ ਗੱਲ ਹੋ ਗਈ ਤਾਂ ਅਗਲੇ ਉਲਾਂਭਾ ਦੇਣਗੇ ਕਿ ਸਾਡੀ ਨੂੰਹ ਦੇ ਨਾਲ ਹੀ ਚੁੰਬੜਿਆ ਰਹਿੰਦਾ ਸੀ। ਮੈਂ ਮੰਮੀ ਨੂੰ ਕਿਹਾ ਕਿ ਜਦੋਂ ਤਾਈ ਨੂੰ ਅਤੇ ਭਾਬੀ ਨੂੰ ਕੋਈ ਇਤਰਾਜ਼ ਨਹੀਂ, ਫਿਰ ਤੁਸੀਂ ਇਸ ਗੱਲ ਨੂੰ ਕਿਉਂ ਜ਼ਿਆਦਾ ਵਧਾਉਂਦੇ ਹੋ? ਇੱਕ ਦਿਨ ਮੈਂ ਕਾਲਜ ਜਾਣ ਲਈ ਤਿਆਰ ਹੋ ਰਿਹਾ ਸੀ। ਭਾਬੀ ਮੇਰੇ ਕਮਰੇ ਵਿੱਚ ਆਈ, ਮੈਨੂੰ ਕਹਿੰਦੀ, ਗੋਪੀ, ਤੇਰੇ ਭਰਾ ਦਾ ਫੋਨ ਆਇਆ ਸੀ, ਉਹ ਕਹਿੰਦੇ ਸੀ ਮੂਵੀਆਂ ਤਿਆਰ ਹੋ ਗਈਆਂ, ਤੁਸੀਂ ਸਟੂਡੀਓ ਵਿੱਚ ਜਾ ਕੇ ਫੜ ਲਿਆਓ। ਮੈਂ ਕਿਹਾ, ਠੀਕ ਹੈ ਭਾਬੀ, ਤੂੰ ਬੇਫਿਕਰ ਹੋ ਜਾ, ਮੈਂ ਆਉਣ ਲੱਗਾ ਤੁਹਾਡੇ ਵਿਆਹ ਦੀਆਂ ਮੂਵੀਆਂ ਫੜ ਲੈ ਆਊਂਗਾ। ਫਿਰ ਮੈਂ ਕਾਲਜ ਚਲਾ ਗਿਆ। ਜਦੋਂ ਸ਼ਾਮ ਨੂੰ ਮੈਂ ਕਾਲਜ ਤੋਂ ਵਾਪਸ ਆਉਣ ਲੱਗਿਆ ਤਾਂ ਮੈਨੂੰ ਯਾਦ ਆਇਆ, ਭਾਬੀ ਨੇ ਤਾਂ ਮੈਨੂੰ ਮੂਵੀਆਂ ਫੜਨ ਲਈ ਕਿਹਾ ਸੀ। ਫਿਰ ਮੈਂ ਜਲਦੀ ਜਲਦੀ ਮੋਟਰਸਾਈਕਲ ਸਟੂਡੀਓ ਵੱਲ ਲੈ ਗਿਆ, ਮੂਵੀਆਂ ਫੜੀਆਂ ਅਤੇ ਮੈਂ ਘਰ ਆ ਗਿਆ। ਅੱਜ ਅਸੀਂ ਸਾਰਿਆਂ ਨੇ ਰਾਤ ਨੂੰ ਇਕੱਠਿਆਂ ਬੈਠ ਕੇ ਮੂਵੀ ਦੇਖਣੀ ਸੀ। ਮੈਨੂੰ ਇਸ ਗੱਲ ਦੀ ਵੀ ਬਹੁਤ ਖੁਸ਼ੀ ਸੀ ਕਿ ਟੀਵੀ ਭਾਬੀ ਦੇ ਕਮਰੇ ਵਿੱਚ ਹੀ ਸੀ। ਅਸੀਂ ਸਾਰੀ ਰਾਤ ਉੱਥੇ ਹੀ ਬੈਠਣਾ ਸੀ। ਤਾਇਆ ਅਤੇ ਪਾਪਾ ਦੋਨੋਂ ਵਾਰੀ ਲਾਉਣ ਜਾਣਾ ਸੀ। ਅੱਜ ਪਾਣੀ ਦੀ ਵਾਰੀ ਸੀ। ਮੈਂ ਮੰਮੀ ਨੂੰ ਕਿਹਾ, ਆਪਾਂ ਤਾਂ ਅੱਜ ਹੀ ਮੂਵੀ ਵੇਖਾਂਗੇ। ਪਹਿਲਾਂ ਤਾਂ ਮੰਮੀ ਅਤੇ ਤਾਈ ਕਹਿੰਦੀਆਂ, ਨਹੀਂ, ਆਪਾਂ ਕੱਲ੍ਹ ਨੂੰ ਦੇਖਾਂਗੇ, ਤੇਰੇ ਤਾਇਆ ਅਤੇ ਪਾਪਾ ਵੀ ਹੋਣਗੇ। ਮੈਂ ਕਿਹਾ, ਨਹੀਂ, ਅੱਜ ਹੀ ਮੇਰਾ ਟਾਈਮ ਹੈ, ਫਿਰ ਮੇਰੇ ਪੇਪਰ ਸ਼ੁਰੂ ਹੋ ਜਾਣਗੇ। ਫਿਰ ਅਸੀਂ ਸਾਰੇ ਜਣੇ ਮੂਵੀ ਦੇਖਣ ਲੱਗ ਪਏ। ਤਕਰੀਬਨ 11 ਕੁ ਵਜੇ ਦੇ ਕਰੀਬ ਮੈਂ ਭਾਬੀ ਨੂੰ ਕਿਹਾ, ਭਾਬੀ ਚਾਹ ਬਣਾ ਕੇ ਲਿਆਓ। ਜਦੋਂ ਉਹ ਚਾਹ ਬਣਾ ਕੇ ਲੈ ਆਈ, ਭਾਬੀ ਮੈਨੂੰ ਚਾਹ ਫੜਾਉਣ ਲੱਗੀ ਤਾਂ ਮੈਂ ਭਾਬੀ ਦਾ ਹੱਥ ਆਪਣੀਆਂ ਉਂਗਲੀਆਂ ਨਾਲ ਘੁੱਟ ਦਿੱਤਾ।
ਭਾਬੀ ਕੁਝ ਨਾ ਬੋਲੀ, ਸ਼ਰਮਾ ਕੇ ਚੁੱਪ ਕਰਕੇ ਫਿਰ ਮੰਮੀ ਤੇ ਤਾਈ ਕੋਲ ਜਾ ਬੈਠੀ। ਮੇਰਾ ਹੌਸਲਾ ਜਿਹਾ ਵੱਧ ਗਿਆ। ਹੁਣ ਮੈਂ ਭਾਬੀ ਨਾਲ ਅੱਗੇ ਗੱਲਬਾਤ ਤੋਰ ਸਕਦਾ ਹਾਂ। ਫਿਰ ਅਸੀਂ 1 ਵਜੇ ਦੇ ਕਰੀਬ ਤਾਈ ਕਹਿੰਦੀ, ਚਲੋ ਸੌਂ ਜਾਓ, ਸਵੇਰੇ ਉੱਠ ਕੇ ਕੰਮ ਕਰਨਾ ਹੈ। ਅਸੀਂ ਫਿਰ ਸਾਰੇ ਜਾਣੇ ਸੌਂ ਗਏ। ਮੈਂ ਮੁੜ ਮੁੜ ਕੇ ਭਾਬੀ ਵੱਲ ਦੇਖਦਾ ਰਿਹਾ। ਭਾਬੀ ਮਿੰਨਾ ਮਿੰਨਾ ਮੁਸਕਰਾ ਰਹੀ ਸੀ। ਮੈਂ ਸਵੇਰੇ ਉੱਠ ਕੇ ਜਦੋਂ ਚਾਹ ਪੀਣ ਲੱਗਾ ਤਾਂ ਮੇਰੇ ਮਾਮੇ ਦਾ ਫੋਨ ਆਇਆ। ਮਾਮਾ ਕਹਿੰਦਾ, ਪੁੱਤ ਬੇਬੇ ਦੀ ਅੱਖ ਬਣਾਈ ਆ, ਆਪਣੀ ਮੰਮੀ ਨੂੰ 4 ਕੁ ਦਿਨ ਇੱਥੇ ਭੇਜ ਦੇ, ਤੈਨੂੰ ਪਤਾ ਤੇਰੀ ਮਾਮੀ ਢਿੱਲੀ ਮੱਠੀ ਰਹਿੰਦੀ ਐ, 4 ਕੁ ਦਿਨ ਬੇਬੇ ਦੀ ਅੱਖ 'ਚ ਵਾਰ-ਵਾਰ ਦਵਾਈ ਪਾਉਣੀ ਪਊਗੀ। ਮੈਨੂੰ ਤਾਂ ਮਾਮੇ ਦਾ ਫੋਨ ਸੁਣ ਕੇ ਜਿਵੇਂ ਚਾਅ ਚੜ੍ਹ ਗਿਆ। ਮੈਂ ਭੱਜ ਕੇ ਬੇਬੇ ਨੂੰ ਸੁਨੇਹਾ ਲਾਇਆ। ਚਾਚੀ ਕਹਿੰਦੀ, ਤੂੰ ਬੇਫਿਕਰ ਹੋ ਕੇ ਚਲੀ ਜਾ, ਮੈਂ ਆਪੇ ਕੰਮ ਕਰ ਲਿਆ ਕਰੂੰ। ਮੰਮੀ ਸਵੇਰ ਦਾ ਕੰਮ ਕਰਵਾ ਕੇ 10 ਕੁ ਵਜੇ ਦੇ ਕਰੀਬ ਮੇਰੇ ਨਾਨਕੇ ਪਿੰਡ ਨੂੰ ਤੁਰ ਪਈ। ਭਾਬੀ ਆਪਣੇ ਕਮਰੇ ਵਿੱਚ ਬੈਠੀ ਫੋਨ ਦੇਖੀ ਜਾਂਦੀ ਸੀ। ਮੈਂ ਵੀ ਉਸ ਦੇ ਕਮਰੇ ਵਿੱਚ ਚਲਾ ਗਿਆ ਕਿਉਂਕਿ ਮੰਮੀ ਨਹਾ ਰਹੀ ਸੀ। ਭਾਬੀ ਕਹਿੰਦੀ, ਤੂੰ ਇੱਥੋਂ ਚਲਾ ਜਾ, ਚਾਚੀ ਜੀ ਆ ਗਏ ਤਾਂ ਕੀ ਸੋਚਣਗੇ ਕਿ ਆਪਾਂ ਨੂੰ ਇੱਥੇ ਇਕੱਠੇ ਨੂੰ ਵੇਖ ਕੇ। ਮੈਂ ਕਿਹਾ, ਭਾਬੀ ਤੂੰ ਬੇਫਿਕਰ ਹੋ ਜਾ, ਮੈਂ ਮੰਮੀ ਨੂੰ ਕਹਿ ਦੂੰਗਾ ਮੇਰਾ ਨੈੱਟ ਖਤਮ ਹੋ ਗਿਆ ਸੀ। ਮੈਂ ਭਾਬੀ ਦਾ ਨੈੱਟ ਔਨ ਕਰਕੇ ਆਪਣਾ ਕੰਮ ਕਰਦਾ ਸੀ, ਪਰ ਮੈਂ ਭਾਬੀ ਕੋਲ ਬੈਠਾ ਰੋਮਾਂਟਿਕ ਗਾਣੇ ਸੁਣ ਰਿਹਾ ਸੀ। ਭਾਬੀ ਵੀ ਖੁਸ਼ ਹੋ ਰਹੀ ਸੀ, ਸ਼ਾਇਦ ਉਹ ਮੇਰੀਆਂ ਗੱਲਾਂ ਨੂੰ ਸਮਝ ਰਹੀ ਸੀ ਤੇ ਵੇਖ ਕੇ ਹੱਸ ਵੀ ਰਹੀ ਸੀ। ਮੈਂ ਤਾਂ ਭਾਬੀ ਦੇ ਨੇੜੇ ਹੋਣ ਦੀ ਕੋਸ਼ਿਸ਼ ਕਰਦਾ, ਪਰ ਭਾਬੀ ਪਤਾ ਨਹੀਂ ਕਿਉਂ ਮੇਰੇ ਤੋਂ ਝਿਜਕਦੀ ਸੀ। ਫਿਰ ਉਸ ਨੂੰ ਜਾਂ ਕਿਸੇ ਦਾ ਡਰ ਸੀ। ਫਿਰ ਭਾਬੀ ਨੇ ਆਪਣੇ ਵਾਲ ਵਾਹੇ। ਮੈਂ ਉਸ ਦੇ ਬੈੱਡ 'ਤੇ ਹੀ ਬੈਠਾ ਸੀ। ਮੈਂ ਬੈਠਾ ਬੈਠਾ ਫੋਨ ਚਲਾਉਣ ਲੱਗਿਆ। ਮੈਂ ਕਿਹਾ, ਭਾਬੀ ਤੁਹਾਡਾ ਗੱਦਾ ਤਾਂ ਬਹੁਤ ਪੋਲਾ ਹੈ। ਭਾਬੀ ਮੈਨੂੰ ਕਹਿੰਦੀ, ਤੂੰ ਹਰ ਗੱਲ ਬੜੇ ਅਜੀਬ ਤਰੀਕੇ ਨਾਲ ਕਿਉਂ ਕਰਦਾ ਹਾਂ, ਮੈਨੂੰ ਤਾਂ ਤੇਰੀ ਕਦੇ-ਕਦੇ ਸਮਝ ਨਹੀਂ ਆਉਂਦੀ। ਮੈਂ ਕਿਹਾ, ਭਾਬੀ ਮੈਂ ਤਾਂ ਇਹੀ ਕਿਹਾ ਕਿ ਤੁਹਾਡੇ ਬੈੱਡ ਦਾ ਗੱਦਾ ਬਹੁਤ ਨਰਮ ਹੈ, ਮੈਨੂੰ ਨਰਮ ਨਰਮ ਚੀਜ਼ਾਂ ਬੜੀਆਂ ਪਸੰਦ ਨੇ। ਮੇਰੀ ਇਹ ਗੱਲ ਸੁਣ ਕੇ ਭਾਬੀ ਨੂੰ ਥੋੜ੍ਹਾ ਜਿਹਾ ਅਜੀਬ ਤਾਂ ਲੱਗਿਆ। ਉਹ ਵਾਰ-ਵਾਰ ਮੇਰੇ ਵੱਲ ਦੇਖ ਰਹੀ ਸੀ। ਉਹਦਾ ਵੀ ਦਿਲ ਕਰਦਾ ਸੀ ਕਿ ਉਹ ਮੇਰੇ ਕੋਲ ਹੀ ਬੈਠੀ ਰਹੇ। ਫਿਰ ਮੈਂ ਭਾਬੀ ਨੂੰ ਇੱਕਦਮ ਆਪਣੇ ਕੋਲ ਖਿੱਚ ਲਿਆ। ਮੈਂ ਕਿਹਾ, ਭਾਬੀ 2 ਮਿੰਟ ਮੇਰੇ ਕੋਲ ਵੀ ਬੈਠ ਜਾਇਆ ਕਰ। ਭਾਬੀ ਡਰਦੀ ਡਰਦੀ ਮੇਰੇ ਕੋਲ ਬੈਠ ਗਈ। ਮੈਂ ਕਿਹਾ, ਭਾਬੀ ਤੈਥੋਂ ਇੱਕ ਗੱਲ ਪੁੱਛਾਂ? ਉਹ ਕਹਿੰਦੀ, ਹਾਂ ਪੁੱਛ। ਮੈਂ ਕਿਹਾ, ਜਦੋਂ ਮੈਂ ਤੇਰੇ ਨਾਲ ਗੱਲ ਕਰਦਾ ਤੈਨੂੰ ਗੁੱਸਾ ਨਹੀਂ ਆਉਂਦਾ, ਮੈਂ ਤੇਰੇ ਨਾਲ ਇਸ ਤਰੀਕੇ ਨਾਲ ਗੱਲਾਂ ਕਰਦਾ? ਉਹ ਕਹਿੰਦੀ, ਮੈਨੂੰ ਤੇਰੀ ਕਿਸੇ ਵੀ ਗੱਲ ਦਾ ਕੋਈ ਗੁੱਸਾ ਨਹੀਂ ਆਉਂਦਾ।
ਨਾਲੇ ਆਪਣਿਆਂ ਦੀ ਗੱਲ ਦਾ ਗੁੱਸਾ ਨਹੀਂ ਕਰੀਦਾ। ਆਪਣਿਆਂ ਦੀ ਗੱਲ ਦਾ ਕਾਹਦਾ ਗੁੱਸਾ? ਨਾਲੇ ਤੂੰ ਕਿਹੜਾ ਮੈਨੂੰ ਕੋਈ ਇਹੋ ਜਿਹੀ ਗੱਲ ਕਰਦਾ ਹਾਂ ਕਿ ਜੇ ਮੈਂ ਗੁੱਸੇ ਹੋ ਜਾਵਾਂ। ਤੂੰ ਤਾਂ ਸਗੋਂ ਮੇਰਾ ਦਿਲ ਲਵਾਈ ਰੱਖਦਾ ਹੈ। ਜਦੋਂ ਭਾਬੀ ਨੇ ਇਹ ਗੱਲ ਕਹੀ ਤਾਂ ਮੇਰਾ ਹੌਸਲਾ ਹੋਰ ਵੱਧ ਗਿਆ। ਮੈਂ ਅੱਗੇ ਹੋ ਕੇ ਭਾਬੀ ਦਾ ਹੱਥ ਫੜ ਲਿਆ। ਹੱਥ ਫੜ ਕੇ ਮੈਂ ਉਸ ਤੋਂ ਪੁੱਛਣ ਲੱਗਾ ਕਿ ਭਾਬੀ, ਤੈਨੂੰ ਵੀਰੇ ਦੀ ਯਾਦ ਆਉਂਦੀ ਹੈ? ਤੇਰਾ ਵੀਰੇ ਤੋਂ ਬਿਨਾਂ ਦਿਲ ਲੱਗ ਜਾਂਦਾ ਹੈ? ਭਾਬੀ ਇੱਕਦਮ ਉਦਾਸ ਹੋ ਗਈ। ਮੈਨੂੰ ਕਹਿਣ ਲੱਗੀ, ਨਹੀਂ, ਮੈਨੂੰ ਉਹਦੇ ਬਿਨਾਂ ਰਹਿਣਾ ਬਹੁਤ ਔਖਾ ਲੱਗਦਾ। ਸਿਆਲ ਦੀਆਂ ਰਾਤਾਂ ਮੈਨੂੰ ਵੱਢ-ਵੱਢ ਖਾਣ ਨੂੰ ਆਉਂਦੀਆਂ ਨੇ ਇਕੱਲੀ ਨੂੰ। ਕਮਰੇ ਵਿੱਚ ਮੈਨੂੰ ਡਰ ਲੱਗਦਾ ਹੈ। ਮੈਂ ਕਿਹਾ, ਭਾਬੀ, ਜੇ ਤੈਨੂੰ ਡਰ ਲੱਗਦਾ ਤਾਂ ਮੈਂ ਤੇਰੇ ਕਮਰੇ ਵਿੱਚ ਆ ਜਾਇਆ ਕਰੂੰਗਾ। ਭਾਬੀ ਕਹਿੰਦੀ, ਨਹੀਂ ਨਹੀਂ, ਖਬਰਦਾਰ ਜੇ ਮੇਰੇ ਕਮਰੇ ਵਿੱਚ ਆਉਣ ਦੀ ਕੋਸ਼ਿਸ਼ ਵੀ ਕੀਤੀ ਤਾਂ। ਮੈਂ ਕਿਹਾ, ਕੀ ਹੋ ਗਿਆ ਭਾਬੀ, ਆਪਾਂ ਇਕੱਠੇ ਬੈਠਿਆ ਕਰਾਂਗੇ, ਤੇਰਾ ਵੀ ਦਿਲ ਲੱਗਿਆ ਰਿਹਾ ਕਰੂਗਾ, ਨਾਲੇ ਰਾਤ ਨੂੰ ਆਪਾਂ ਫਿਲਮਾਂ ਫੁਲਮਾਂ ਦੇਖ ਲਿਆ ਕਰਾਂਗੇ। ਭਾਬੀ ਕਹਿੰਦੀ, ਨਹੀਂ, ਜੇ ਚਾਚੀ ਨੂੰ ਜਾਂ ਡੈਡੀ ਹੋਰਿਆਂ ਨੂੰ ਪਤਾ ਲੱਗ ਗਿਆ ਤਾਂ ਗੱਲ ਲੜਾਈ ਤੱਕ ਪਹੁੰਚ ਜਾਊਗੀ, ਅਤੇ ਜੇ ਗੱਲ ਇਹ ਤੇਰੇ ਵੀਰੇ ਨੂੰ ਪਤਾ ਲੱਗ ਗਈ ਤਾਂ ਉਹਨੇ ਤਾਂ ਮੈਨੂੰ ਘਰੋਂ ਹੀ ਕੱਢ ਦੇਣਾ। ਮੈਂ ਕਿਹਾ, ਨਹੀਂ ਭਾਬੀ, ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ, ਰਾਤ ਨੂੰ ਸਾਰੇ ਥੱਕ ਕੇ ਸੌਂ ਜਾਂਦੇ ਆ, ਬਸ ਤੂੰ ਆਪਣੇ ਕਮਰੇ ਦੀ ਕੁੰਡੀ ਖੋਲ੍ਹ ਕੇ ਰੱਖੀਂ, ਫਿਰ ਵੇਖੀਂ ਤੇਰਾ ਦਿਲ ਲੱਗਦਾ ਕਿ ਨਹੀਂ। ਭਾਬੀ ਸ਼ਰਮਾਉਂਦੀ ਹੋਈ ਆਪਣਾ ਹੱਥ ਛੁਡਾ ਕੇ ਭੱਜ ਗਈ। ਰਸੋਈ ਵਿੱਚ ਜਾ ਕੇ ਸਬਜ਼ੀ ਕੱਟਣ ਲੱਗ ਗਈ। ਮੈਂ ਭਾਬੀ ਦਾ ਇਸ਼ਾਰਾ ਸਮਝ ਗਿਆ ਸੀ ਕਿ ਭਾਬੀ ਦੀ ਵੀ ਮੇਰੀ ਹਾਂ ਦੇ ਵਿੱਚ ਹੀ ਹਾਂ ਏ। ਮੈਨੂੰ ਰਾਤ ਦਾ ਬੜੀ ਬੇਸਬਰੀ ਨਾਲ ਇੰਤਜ਼ਾਰ ਸੀ। ਉਸ ਰਾਤ ਫਿਰ ਡੈਡੀ ਤੇ ਤਾਏ ਨੇ ਪਾਣੀ ਦੀ ਵਾਰੀ ਲਾਉਣੀ ਸੀ ਤੇ ਘਰੇ ਮੈਂ ਇਕੱਲਾ ਸੀ। ਮੰਮੀ ਤਾਂ ਰਾਤ ਨੂੰ ਨੀਂਦ ਦੀਆਂ ਗੋਲੀਆਂ ਖਾ ਕੇ ਸੌਂ ਜਾਂਦੀ ਸੀ। ਮੈਂ ਜਲਦੀ-ਜਲਦੀ ਰੋਟੀ ਖਾਧੀ, ਆਪਣੇ ਕਮਰੇ ਵਿੱਚ ਜਾ ਕੇ ਲੰਮਾ ਪੈ ਗਿਆ, ਪਰ ਮੈਨੂੰ ਤਾਂ ਇੰਤਜ਼ਾਰ ਸੀ ਕਦੋਂ ਰਾਤ ਦੇ 11 ਵੱਜਣ ਤੇ ਕਦੋਂ ਮੈਂ ਭਾਬੀ ਦੇ ਕਮਰੇ ਵਿੱਚ ਜਾਵਾਂ। ਡੈਡੀ ਤੇ ਤਾਏ ਨੇ 10 ਵਜੇ ਪਾਣੀ ਦੀ ਵਾਰੀ 'ਤੇ ਜਾਣਾ ਸੀ। ਮੰਮੀ ਆਪਣੇ ਕਮਰੇ ਵਿੱਚ ਜਾ ਕੇ ਪੈ ਗਈ। ਡੈਡੀ ਤੇ ਤਾਇਆ ਵਾਰੀ 'ਤੇ ਜਾਣ ਲੱਗੇ। ਮੈਨੂੰ ਕਹਿੰਦੇ, ਤੂੰ ਸੁਬਾਹ 4 ਵਜੇ ਗੇਟ ਖੋਲ੍ਹ ਦੀਂ, ਅਸੀਂ 4 ਵਜੇ ਪਾਣੀ ਲਾ ਕੇ ਆਵਾਂਗੇ। ਮੈਂ ਕਿਹਾ, ਠੀਕ ਹੈ ਡੈਡੀ, ਤੁਸੀਂ ਬੇਫਿਕਰ ਹੋ ਕੇ ਜਾਓ। ਡੈਡੀ ਕਹਿੰਦੇ, ਨਾਲੇ ਪਸ਼ੂਆਂ ਦਾ ਬਾਹਰ ਧਿਆਨ ਰੱਖੀਂ, ਕਿਤੇ ਕੋਈ ਖੁੱਲ੍ਹ ਨਾ ਜਾਵੇ। ਤੇਰੀ ਮੰਮੀ ਤਾਂ ਨੀਂਦ ਦੀ ਦਵਾਈ ਲੈ ਕੇ ਸੌਂ ਜਾਂਦੀ ਹੈ, ਉਹਨੂੰ ਤਾਂ ਰਾਤ ਨੂੰ ਕੋਈ ਪਤਾ ਨਹੀਂ ਲੱਗਦਾ। ਮੈਂ ਕਿਹਾ, ਡੈਡੀ, ਤੁਸੀਂ ਬੇਫਿਕਰ ਹੋ ਜਾਓ, 12 ਵਜੇ ਤੱਕ ਤਾਂ ਮੈਂ ਪੜ੍ਹਨਾ ਕਿਉਂਕਿ ਮੇਰੇ ਪੇਪਰਾਂ 'ਚ ਹਫ਼ਤਾ ਹੀ ਰਹਿ ਗਿਆ। ਮੈਂ ਤਾਂ ਰੱਬ ਦਾ ਸ਼ੁਕਰ ਮਨਾਉਂਦਾ ਸੀ ਉਹ ਵੇਲਾ ਕਦੋਂ ਆਵੇ ਕਿ ਡੈਡੀ ਹੋਰੀਂ ਜਾਣ। ਫਿਰ ਡੈਡੀ ਤੇ ਤਾਏ ਦਾ ਪਾਣੀ ਦੀ ਵਾਰੀ ਦਾ ਟਾਈਮ ਆ ਗਿਆ। ਮੇਰੇ ਦਿਲ ਵਿੱਚ ਲੱਡੂ ਫੁੱਟਣ ਲੱਗੇ। ਮੰਮੀ ਦਵਾਈ ਲੈ ਕੇ ਆਪਣੇ ਕਮਰੇ 'ਚ ਸੁੱਤੀ ਪਈ ਸੀ। ਮੰਮੀ ਦੇ ਘਰਾੜੇ ਬਾਹਰ ਸੁਣਦੇ ਸੀ। ਮੈਂ ਭਾਬੀ ਨੂੰ ਫੋਨ 'ਤੇ ਮੈਸੇਜ ਕੀਤਾ ਕਿ ਭਾਬੀ, ਗੇਟ ਦੀ ਕੁੰਡੀ ਖੋਲ੍ਹ ਦੇ, ਮੈਂ ਬਾਹਰ ਖੜ੍ਹਾਂ।
ਭਾਬੀ ਨੇ ਹੌਲੀ-ਹੌਲੀ ਗੇਟ ਦੀ ਕੁੰਡੀ ਖੋਲ੍ਹ ਦਿੱਤੀ ਤੇ ਮੈਂ ਕਮਰੇ 'ਚ ਚਲਾ ਗਿਆ। ਪਹਿਲਾਂ ਤਾਂ ਭਾਬੀ ਡਰ ਗਈ, ਮੈਨੂੰ ਕਹਿੰਦੀ, ਜੇ ਕਿਸੇ ਨੂੰ ਪਤਾ ਲੱਗ ਗਿਆ ਆਪਣੀ ਦੋਵਾਂ ਦੀ ਸ਼ਾਮਤ ਆ ਜਾਊਗੀ। ਮੈਂ ਕਿਹਾ, ਭਾਬੀ ਤੂੰ ਬੇਫਿਕਰ ਹੋ ਜਾ, 4 ਵਜੇ ਤੱਕ ਤਾਂ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ, ਕਿਉਂਕਿ 4 ਵਜੇ ਡੈਡੀ ਤੇ ਤਾਏ ਨੇ ਆਉਣਾ, ਮੈਂ ਉੱਠ ਕੇ ਆਪਣੇ ਕਮਰੇ ਵਿੱਚ ਚਲਾ ਜਾਊਂਗਾ। ਫਿਰ ਮੈਂ ਤੇ ਭਾਬੀ ਇੱਕ ਦੂਜੇ ਦੇ ਪਿਆਰ ਦਾ ਖੂਬ ਆਨੰਦ ਮਾਣਨ ਲੱਗੇ। ਮੈਂ ਭਾਬੀ ਨੂੰ ਕਿਹਾ, ਭਾਬੀ ਜਦੋਂ ਦੀ ਤੂੰ ਇਸ ਘਰ ਵਿੱਚ ਆਈ ਐਂ, ਮੇਰਾ ਤਾਂ ਤੇਰੇ 'ਤੇ ਉਦੋਂ ਦੀ ਅੱਖ ਸੀ। ਭਾਬੀ ਮੈਨੂੰ ਕਹਿੰਦੀ, ਸੋਹਣਾ ਤਾਂ ਚੰਦਰਿਆ ਤੂੰ ਵੀ ਮੈਨੂੰ ਲੱਗਦਾ ਸੀ, ਪਰ ਮੇਰੇ 'ਚ ਹਿੰਮਤ ਨਹੀਂ ਪਈ ਸੀ ਤੈਨੂੰ ਕੁਝ ਕਹਿਣ ਦੀ। ਨਾਲੇ ਤੇਰੇ ਭਰਾ ਦਾ ਤਾਂ ਰੰਗ ਕਾਲਾ ਹੈ, ਉਹਦੇ ਨਾਲ ਮੇਰਾ ਵਿਆਹ ਹੋ ਗਿਆ। ਮੈਂ ਕਿਹਾ, ਭਾਬੀ ਇੰਨੀ ਛੇਤੀ ਵੀਰੇ ਨੂੰ ਕਾਲਾ ਕਹਿਣ ਲੱਗ ਗਈ, ਤੂੰ ਤਾਂ ਇੱਕ ਰਾਤ 'ਚ ਹੀ ਆਪਣਾ ਰੰਗ ਬਦਲ ਗਈ। ਭਾਬੀ ਕਹਿੰਦੀ, ਨਾਲੇ ਤੇਰਾ ਭਰਾ ਮੋਟਾ ਜਿਹਾ ਹੈ ਤੇ ਨਾਲੇ ਤੈਨੂੰ ਪਤਾ ਹੀ ਹੈ ਡਰਾਈਵਰ ਤਾਂ ਰੁੱਖੇ ਜਿਹੇ ਸੁਭਾਅ ਦੇ ਹੁੰਦੇ ਆ। ਫਿਰ ਭਾਬੀ ਕਹਿੰਦੀ, ਤੇਰਾ ਭਰਾ ਉੱਥੇ ਆਪ ਪਤਾ ਨਹੀਂ ਕਿਹਦੇ ਕਿਹਦੇ ਨਾਲ ਨਜ਼ਾਰੇ ਲੈਂਦਾ ਫਿਰਦਾ ਹੋਊ ਤੇ ਮੈਨੂੰ ਇੱਥੇ ਇਕੱਲੀ ਨੂੰ ਛੱਡ ਗਿਆ। ਪਤਾ ਨਹੀਂ ਕਿੰਨੇ ਕੁ ਸਾਲ ਬਾਅਦ ਇੱਥੇ ਆਊਗਾ, ਕਿਉਂਕਿ ਮੈਨੂੰ ਪਤਾ ਮੈਨੂੰ ਤੇਰਾ ਭਰਾ ਉੱਧਰ ਤਾਂ ਬੁਲਾਉਂਦਾ ਨਹੀਂ। ਮੈਂ ਸਾਰੀ ਜ਼ਿੰਦਗੀ ਇਸੇ ਤਰ੍ਹਾਂ ਹੀ ਉਹਦੇ ਬਿਨਾਂ ਨਹੀਂ ਕੱਟ ਸਕਦੀ। ਹੁਣ ਤਾਂ ਮੈਂ ਤੇਰੇ ਨਾਲ ਹੀ ਰਿਹਾ ਕਰੂੰਗੀ, ਰਾਤਾਂ ਲੰਘਾਇਆ ਕਰੂੰਗੀ। ਮੈਂ ਕਿਹਾ, ਭਾਬੀ ਬੇਫਿਕਰ ਹੋ ਜਾ, ਹਫ਼ਤੇ ਵਿੱਚ 3 ਵਾਰੀਆਂ ਪਾਣੀ ਦੀਆਂ ਆਉਂਦੀਆਂ ਨੇ ਤੇ ਹਫ਼ਤੇ ਦੀਆਂ ਤਿੰਨਾਂ ਰਾਤਾਂ ਵਿੱਚ ਆਪਾਂ ਪੂਰੇ ਨਜ਼ਾਰੇ ਲਿਆ ਕਰਾਂਗੇ। ਜਦੋਂ ਕਿਤੇ ਘਰ ਦੇ ਬਾਹਰ ਜਾਇਆ ਕਰਨਗੇ, ਉਦੋਂ ਤਾਂ ਫਿਰ ਆਪਣੀਆਂ ਮੌਜਾਂ ਹੀ ਮੌਜਾਂ ਹੋਇਆ ਕਰਨਗੀਆਂ। ਫਿਰ ਮੈਂ ਤੇ ਭਾਬੀ ਨੇ 3:30 ਵਜੇ ਤੱਕ ਖੂਬ ਨਜ਼ਾਰੇ ਲੁੱਟੇ। ਫਿਰ 4 ਵਜੇ ਮੈਂ ਉੱਠਿਆ। ਉੱਠ ਕੇ ਮੈਂ ਗੇਟ ਖੋਲ੍ਹ ਦਿੱਤਾ ਤੇ ਫਿਰ ਮੈਂ ਆਪਣੇ ਕਮਰੇ ਵਿੱਚ ਜਾ ਕੇ ਸੌਂ ਗਿਆ। ਅਗਲੇ ਦਿਨ ਸਵੇਰੇ ਮੇਰੀ 9 ਵਜੇ ਅੱਖ ਖੁੱਲ੍ਹੀ। ਜਦ ਮੈਂ ਉੱਠ ਕੇ ਬਾਹਰ ਗਿਆ ਤਾਂ ਭਾਬੀ ਵਿਹੜੇ ਵਿੱਚ ਬੌਕਰ ਮਾਰੀ ਜਾਂਦੀ ਸੀ। ਜਦੋਂ ਮੈਂ ਉਸ ਦੇ ਕੋਲ ਦੀ ਲੰਘਿਆ ਤਾਂ ਕਹਿਣ ਲੱਗੀ, ਮਰ ਜਾਣਿਆ, ਆਪ ਤਾਂ ਤੂੰ 9 ਵਜੇ ਉੱਠਿਆ ਤੇ ਮੈਨੂੰ ਸਾਰੀ ਰਾਤ ਨਹੀਂ ਟਿਕਣ ਦਿੱਤਾ। ਭਾਬੀ ਦੀ ਇਹ ਗੱਲ ਸੁਣ ਕੇ ਅਸੀਂ ਦੋਨੇ ਗੁੱਝਾ ਗੁੱਝਾ ਹੱਸ ਪਏ। ਭਾਬੀ ਮੈਨੂੰ ਕਹਿੰਦੀ, ਅੱਜ ਚਾਚੀ ਨੇ ਸ਼ਹਿਰ ਦਵਾਈ ਲੈਣ ਜਾਣਾ, ਨਾਲੇ ਨਾਨੀ ਦਾ ਪਤਾ ਲੈ ਕੇ ਆਉਣਾ, ਅੱਜ ਵੀ ਆਪਣੀਆਂ ਮੌਜਾਂ ਹੀ ਮੌਜਾਂ ਏ। ਇੰਨੀ ਗੱਲ ਕਹਿ ਕੇ ਭਾਬੀ ਅੰਦਰ ਚਲੀ ਗਈ। ਮੈਂ ਬਾਹਰ ਗਲੀ ਵਿੱਚ ਜਾ ਕੇ ਮੁੰਡਿਆਂ ਕੋਲ ਖੜ੍ਹਾ ਸੀ। ਭਾਬੀ ਦੇ ਨਾਲ ਲੰਘਾਈ ਰਾਤ ਨੇ ਮੇਰੇ ਦਿਲ ਨੂੰ ਠੰਡ ਪਾ ਦਿੱਤੀ ਸੀ। ਹੁਣ ਤਾਂ ਮੈਨੂੰ ਵੀ ਇਹੀ ਲੱਗਿਆ ਰਹਿੰਦਾ ਸੀ ਕਦੋਂ ਸਾਰੇ ਘਰ ਦੇ ਜਾਣ ਤੇ ਮੈਂ ਤੇ ਭਾਬੀ ਨਜ਼ਾਰੇ ਲਈਏ। ਮੈਨੂੰ ਪਛਤਾਵਾ ਵੀ ਹੋ ਰਿਹਾ ਸੀ ਜੋ ਮੈਂ ਕਰ ਰਿਹਾ ਸੀ ਕਿ ਕਿਤੇ ਮੈਂ ਗਲਤ ਤਾਂ ਨਹੀਂ ਕਰ ਰਿਹਾ।
ਕਿ ਮੈਂ ਆਪਣੇ ਭਰਾ ਦਾ ਪਿੱਛਾ ਤਕਾਉਂਦਾ ਸੀ, ਉਸ ਦੀ ਇੱਜ਼ਤ ਦੇ ਨਾਲ ਖੇਡਦਾ ਸੀ। ਮੈਂ ਕਰ ਵੀ ਕੀ ਸਕਦਾ ਸੀ? ਮੈਂ ਜਵਾਨ ਸੀ, ਉੱਪਰੋਂ ਭਾਬੀ ਨੂੰ ਜਵਾਨ ਨੂੰ ਵੇਖ ਕੇ ਮੇਰੇ ਤੋਂ ਰਿਹਾ ਨਹੀਂ ਜਾਂਦਾ ਸੀ। ਪਰ ਭਾਬੀ ਵੀ ਵਿਚਾਰੀ ਕੀ ਕਰਦੀ, ਉਹ ਵੀ ਮਨ ਨੂੰ ਪੱਥਰ ਬਣਾ ਕੇ ਤੁਰੀ ਫਿਰਦੀ ਸੀ। ਆਪਣੇ ਘਰ ਵਾਲੇ ਤੋਂ ਬਿਨਾਂ ਉਹ ਸਹੁਰੇ ਘਰ ਵਿੱਚ ਇਕੱਲੀ ਰਹਿ ਰਹੀ ਸੀ। ਮੈਂ ਸੋਚਿਆ, ਜੇ ਮੈਂ ਭਾਬੀ ਨੂੰ ਇਸੇ ਤਰ੍ਹਾਂ ਨਜ਼ਾਰੇ ਦਿੰਦਾ ਰਿਹਾ ਤਾਂ ਭਾਬੀ ਇੱਥੇ ਟਿਕੀ ਰਹੂਗੀ, ਨਹੀਂ ਤਾਂ ਉਹਨੇ ਜ਼ਿਆਦਾ ਟਾਈਮ ਇੱਥੇ ਨਹੀਂ ਰਹਿਣਾ। ਇਹ ਵੀ ਇਸ ਤਰ੍ਹਾਂ ਸਾਡੇ 2-3 ਸਾਲ ਲੰਘ ਗਏ। ਮੇਰਾ ਭਰਾ ਹਜੇ ਵੀ ਦੁਬਈ ਤੋਂ ਵਾਪਸ ਨਾ ਆਇਆ। ਫਿਰ ਮੇਰੇ ਲਈ ਸਾਡੀ ਰਿਸ਼ਤੇਦਾਰੀ 'ਚੋਂ ਕਿਸੇ ਰਿਸ਼ਤੇਦਾਰ ਨੇ ਕੁੜੀ ਦੀ ਦੱਸ ਪਾਈ। ਮੇਰੀ ਮੰਮੀ ਅਤੇ ਤਾਈ ਨੂੰ ਕੁੜੀ ਬੜੀ ਪਸੰਦ ਸੀ। ਮੇਰਾ ਡੈਡੀ ਵੀ ਉਸ ਰਿਸ਼ਤੇ 'ਤੇ ਰਾਜ਼ੀ ਸੀ, ਕਿਉਂਕਿ ਕੁੜੀ ਚੰਗੇ ਸਰਦੇ ਪੁੱਜਦੇ ਘਰ ਦੀ ਸੀ, ਉਹਦੇ ਪੇਕੇ ਵੀ ਕਮਾਈ ਵਾਲੇ ਸੀ। ਤਾਇਆ ਵੀ ਇਹੀ ਕਹਿੰਦਾ ਸੀ, ਆਪਾਂ ਵੱਡੇ ਦਾ ਰੰਗ ਪੱਕਾ ਹੋਣ ਕਰਕੇ, ਨਾਲੇ ਉਮਰ ਵੱਡੀ ਸੀ, ਇਸ ਕਰਕੇ ਚੰਗੇ ਘਰ ਦਾ ਰਿਸ਼ਤਾ ਨਹੀਂ ਆਇਆ, ਮਾੜੇ ਘਰ ਦਾ ਰਿਸ਼ਤਾ ਲੈ ਲਿਆ। ਹੁਣ ਆਪਾਂ ਗੋਪੀ ਦਾ ਵਿਆਹ ਤਾਂ ਚੰਗੇ ਘਰ ਵਿੱਚ ਕਰਾਂਗੇ, ਹੁਣ ਆਪਾਂ ਇਸ ਮੁੰਡੇ ਨੂੰ ਚੰਗੇ ਘਰ 'ਚ ਵਿਆਹਾਂਗੇ। ਜਦੋਂ ਮੇਰੇ ਰਿਸ਼ਤੇ ਦੀ ਗੱਲ ਘਰ ਵਿੱਚ ਤੁਰੀ ਤਾਂ ਭਾਬੀ ਨੇ ਮੈਨੂੰ ਕੋਲ ਬੁਲਾਇਆ ਅਤੇ ਸਾਫ਼-ਸਾਫ਼ ਕਹਿ ਦਿੱਤਾ, ਮੈਂ ਤੇਰਾ ਰਿਸ਼ਤਾ ਕਿਤੇ ਹੋਰ ਨਹੀਂ ਹੋਣ ਦੇਣਾ। ਜੇ ਤੂੰ ਵਿਆਹ ਕਰਵਾ ਲਿਆ ਤਾਂ ਮੈਂ ਸਾਰਿਆਂ ਨੂੰ ਆਪਣੀ ਸੱਚਾਈ ਦੱਸ ਦੂੰਗੀ। ਦੇਖ ਲਾ, ਮੇਰੇ ਕੋਲ ਤੇਰੀਆਂ ਅਤੇ ਮੇਰੀਆਂ ਵੀਡੀਓ ਹੈਗੀਆਂ। ਮੈਂ ਭਾਬੀ ਦੀ ਇਹ ਗੱਲ ਸੁਣ ਕੇ ਹੱਕਾ ਬੱਕਾ ਰਹਿ ਗਿਆ। ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਭਾਬੀ ਨੇ ਮੇਰੀ ਅਤੇ ਆਪਣੀ ਵੀਡੀਓ ਕਦੋਂ ਬਣਾ ਲਈ। ਮੈਨੂੰ ਕਹਿੰਦੀ, ਇਹ ਨਾ ਸੋਚ ਲਈਂ ਕਿ ਤੂੰ ਮੇਰੇ ਫੋਨ ਵਿੱਚੋਂ ਵੀਡੀਓ ਡਿਲੀਟ ਕਰ ਦੇਂਗਾ, ਇਹ ਤਾਂ ਮੈਂ ਆਪਣੀ ਸਹੇਲੀ ਨੂੰ ਵੀਡੀਓ ਭੇਜੀ ਹੈ। ਜੇ ਤੂੰ ਮੇਰੇ ਫੋਨ 'ਚੋਂ ਡਿਲੀਟ ਕਰਦੀ ਆਂ ਤਾਂ ਉਸ ਕੁੜੀ ਦੇ ਫੋਨ ਵਿੱਚ ਹੈਗੀਆਂ, ਸਾਰੇ ਘਰਦਿਆਂ ਦੇ ਸਾਹਮਣੇ ਦਿਖਾ ਦੂੰਗੀ ਵੀਡੀਓ, ਸਾਰੇ ਘਰਦਿਆਂ ਨੂੰ ਤੇਰੀ ਇੱਜ਼ਤ ਵੇਖ ਲਾ ਫਿਰ ਕੀ ਰਹਿ ਜੂਗੀ। ਮੈਂ ਭਾਬੀ ਦੇ ਮੂੰਹੋਂ ਇਹ ਗੱਲ ਸੁਣ ਕੇ ਬੜਾ ਹੈਰਾਨ ਹੋਇਆ। ਮੈਂ ਤਾਂ ਹੁਣ ਤੱਕ ਭਾਬੀ ਨੂੰ ਭੋਲੀ ਭੰਡਾਰੀ ਸਮਝੀ ਬੈਠਾ ਸੀ, ਪਰ ਉਹ ਤਾਂ ਬਹੁਤ ਤੇਜ਼ ਤਰਾਰ ਸੀ। ਮੈਂ ਤਾਂ ਇੱਥੋਂ ਤੱਕ ਕਦੇ ਸੋਚਿਆ ਵੀ ਨਹੀਂ ਸੀ ਕਿ ਭਾਬੀ ਇਹ ਕੰਮ ਵੀ ਕਰ ਸਕਦੀ ਹੈ। ਮੈਨੂੰ ਕਹਿੰਦੀ, ਜਿਹੜਾ ਮੈਂ ਤੇਰੇ ਨਾਲ ਟਾਈਮ ਲੰਘਾਇਆ, ਮੈਂ ਪੂਰੀ ਜ਼ਿੰਦਗੀ ਨਹੀਂ ਭੁੱਲ ਸਕਦੀ। ਤੂੰ ਇਸ ਵਿਆਹ ਨੂੰ ਇਨਕਾਰ ਕਰ ਦੇ, ਤੂੰ ਸਾਰਿਆਂ ਨੂੰ ਕਹਿ ਦੇ ਕਿ ਮੈਂ ਤਾਂ ਨਾਮਰਦ ਹਾਂ, ਕਿਉਂਕਿ ਮੈਂ ਤੇਰਾ ਵਿਆਹ ਹੋਣ ਨਹੀਂ ਦੇਣਾ। ਤੂੰ ਤਾਂ ਹੁਣ ਮੇਰੇ ਜੋਗਾ ਹੀ ਰਹਿ ਗਿਆ ਹੈ, ਕਿਉਂਕਿ ਤੇਰੇ ਭਰਾ ਨੇ ਤਾਂ ਸਾਰੀ ਜ਼ਿੰਦਗੀ ਇੱਧਰ ਆਉਣਾ ਨਹੀਂ। ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ। ਭਾਬੀ ਦਾ ਦਿਮਾਗ ਤਾਂ ਇੰਨਾ ਤੇਜ਼ ਚੱਲਦਾ ਸੀ, ਮੈਂ ਫਿਰ ਸਾਰੀ ਉਮਰ ਕੁਆਰਾ ਕਿਵੇਂ ਰਹਿ ਸਕਦਾ ਸੀ? ਆਖਰ ਮੈਂ ਵੀ ਆਪਣੀ ਜ਼ਿੰਦਗੀ ਜਿਊਣੀ ਚਾਹੁੰਦਾ ਸੀ, ਪਰ ਭਾਬੀ ਨੇ ਮੈਨੂੰ ਆਪਣੇ ਅਜਿਹੇ ਜਾਲ ਵਿੱਚ ਫਸਾ ਲਿਆ, ਨਾ ਮੈਂ ਨਿਕਲ ਸਕਦਾ ਸੀ। ਜੇ ਮੈਂ ਨਿਕਲਦਾ ਤਾਂ ਮੇਰੀ ਬੜੀ ਬੇਇੱਜ਼ਤੀ ਹੋਣੀ ਸੀ। ਮੇਰੀ ਅਤੇ ਮੇਰੇ ਭਰਾ ਦੀ ਵੀ ਸਾਰੀ ਉਮਰ ਲਈ ਟੁੱਟ ਜਾਣੀ ਸੀ। ਮੇਰੇ ਤਾਏ ਦੀ ਤੇ ਡੈਡੀ ਦੀ ਵੀ ਵਿਗੜ ਜਾਣੀ ਸੀ। ਜਿਨ੍ਹਾਂ ਦੋਨਾਂ ਭਰਾਵਾਂ ਦੇ ਵਿੱਚ ਇੰਨਾ ਪਿਆਰ ਸੀ, ਇੱਕ ਦੂਜੇ ਤੋਂ ਬਿਨਾਂ ਕਦਮ ਨਹੀਂ ਪੁੱਟਦੇ ਸੀ। ਮੈਂ ਉਹਨਾਂ ਦੋਨਾਂ ਨੂੰ ਵਿਛੋੜਨਾ ਵੀ ਨਹੀਂ ਚਾਹੁੰਦਾ ਸੀ। ਮੇਰੀ ਤਾਂ ਹੁਣ ਸੱਪ ਦੇ ਮੂੰਹ ਵਿੱਚ ਕਿਰਲੀ ਵਾਲੀ ਗੱਲ ਬਣ ਗਈ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਮੈਂ ਕਿੱਧਰ ਜਾਵਾਂ। ਕਦੇ-ਕਦੇ ਮੇਰਾ ਦਿਲ ਕਰਦਾ ਸੀ ਕਿ ਮੈਂ ਤਾਂ ਕੁਝ ਖਾ ਕੇ ਮਰ ਜਾਂ, ਫਿਰ ਆਪਣੇ ਭੋਲੇ-ਭਾਲੇ ਮਾਪਿਆਂ ਦੇ ਮੂੰਹ ਵੱਲ ਦੇਖ ਕੇ ਇਹ ਕਦਮ ਨਾ ਚੁੱਕਦਾ। ਨਾ ਮੈਂ ਮਰਿਆਂ 'ਚ ਸੀ ਤੇ ਨਾ ਮੈਂ ਜਿਉਂਦਿਆਂ 'ਚ। ਜੇ ਮੈਂ ਵਿਆਹ ਕਰਵਾਉਂਦਾ ਸੀ ਤਾਂ ਭਾਬੀ ਨੇ ਸਾਡੇ ਦੋਵਾਂ ਦਾ ਰਾਜ਼ ਸਾਰਿਆਂ ਦੇ ਸਾਹਮਣੇ ਰੱਖ ਦੇਣਾ ਸੀ। ਜੇ ਮੈਂ ਨਹੀਂ ਕਰਵਾਉਂਦਾ ਸੀ ਤਾਂ ਸਾਰੀ ਉਮਰ ਭਾਬੀ ਦੀ ਗੁਲਾਮੀ ਕਰਨੀ ਪੈਣੀ ਸੀ। ਆਪਣਾ ਤਾਂ ਮੇਰਾ ਕੋਈ ਹੁਣ ਇਸ ਦੁਨੀਆ 'ਤੇ ਨਾਮੋ ਨਿਸ਼ਾਨ ਹੀ ਨਹੀਂ ਰਹਿ ਜਾਣਾ ਸੀ। ਮੇਰਾ ਵੀ ਦਿਲ ਕਰਦਾ ਸੀ ਮੇਰਾ ਇੱਕ ਪਰਿਵਾਰ ਹੋਵੇ, ਮੇਰੇ ਆਪਣੇ ਬੱਚੇ ਹੋਣ, ਪਰ ਸਾਰੀ ਉਮਰ ਹੁਣ ਮੇਰੇ ਕੋਲ ਪਛਤਾਵਾ ਹੀ ਸੀ ਕਿ ਕਿਸ ਘੜੀ ਵਿੱਚ ਮੈਂ ਇਹ ਗਲਤੀ ਕਰ ਬੈਠਾ, ਜਿਹਦਾ ਪਛਤਾਵਾ ਸ਼ਾਇਦ ਹੁਣ ਮੈਨੂੰ ਸਾਰੀ ਉਮਰ ਹੀ ਭੁਗਤਣਾ ਪਊਗਾ। ਹੁਣ ਤੁਸੀਂ ਹੀ ਦੱਸਿਓ ਮੈਂ ਕੀ ਕਰਾਂ ਤੇ ਕਿੱਧਰ ਜਾਵਾਂ। ਮੈਂ ਤਾਂ ਆਪਣੇ ਸਾਰੇ ਦੋਸਤਾਂ ਨੂੰ ਇਹੀ ਬੇਨਤੀ ਕਰਦਾ, ਕਦੇ ਵੀ ਆਪਣੀ ਜਵਾਨੀ ਦੇ ਜੋਸ਼ ਵਿੱਚ ਆ ਕੇ ਅਜਿਹਾ ਕੰਮ ਨਾ ਕਰੋ ਜਿਹਦਾ ਨਤੀਜਾ ਬਹੁਤ ਖਤਰਨਾਕ ਹੋਵੇ, ਕਿਉਂਕਿ ਗਲਤ ਕੰਮ ਦਾ ਨਤੀਜਾ ਅਖੀਰ ਨੂੰ ਗਲਤ ਹੀ ਨਿਕਲਦਾ ਹੈ, ਪਰ ਪਿੱਛੋਂ ਪਛਤਾਇਆਂ ਕੁਝ ਨਹੀਂ ਬਣਦਾ ਹੁੰਦਾ। ਪਹਿਲਾਂ ਹੀ ਸਾਨੂੰ ਸੋਚ ਸੰਭਲ ਕੇ ਅਜਿਹੇ ਕਦਮ ਚੁੱਕਣੇ ਚਾਹੀਦੇ ਨੇ। ਹਾਂਜੀ, ਕੀ ਵਿਚਾਰ ਨੇ ਤੁਹਾਡੇ ਇਸ ਕਹਾਣੀ ਦੇ ਬਾਰੇ ਤੇ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਕਹਾਣੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਅੱਜ ਦੀ ਕਹਾਣੀ ਦੇਖਣ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।